ਸਵਾਗਤ ਹੈ ਜੀ ਤੁਹਾਡਾ SAHOTA TALK SHOW ਦੇ ਉੱਤੇ ਤੇ ਮੈਂ ਹਾਂ ਤੁਹਾਡਾ ਆਪਣਾ ਦੋਸਤ ਤੇ ਹੋਸਟ Surinder Sahota. ਅੱਜ ਮੇਰੇ ਨਾਲ ਨੇ ਉੱਘੇ ਸਮਾਜ ਸੇਵਕ, ਜਿਨ੍ਹਾਂ ਦੀ ਪਹਿਚਾਣ ਸਮਾਜ ਦੇ ਵਿੱਚ ਇੱਕ ਸਮਾਜ ਸੇਵਕ ਦੇ ਤੌਰ ਤੇ ਵੀ ਹੈ ਔਰ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਵੀ ਉਹਨਾਂ ਦੇ ਨਾਮ ਦੀ ਗੂੰਜ ਵੱਜਦੀ ਹੈ। ਮੇਰੇ ਨਾਲ ਨੇ Sandeep Kapoor ਜੀ। ਕਪੂਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਸਵਾਗਤ ਜੀ, ਨਮਸਕਾਰ ਜੀ ਸਾਰੇ ਸਰੋਤਿਆਂ ਨੂੰ। ਸੋ ਅੱਜ ਦਾ ਜਿਹੜਾ ਵਾ ਪ੍ਰੋਗਰਾਮ, ਸਾਰਿਆਂ ਨਾਲੋਂ ਪਹਿਲਾਂ ਮੈਂ ਆਪਣੇ ਜਿਹੜੇ ਮੇਰੇ ਗੁਰੂ ਹੈ ਐਡਵੋਕੇਟ ਮਹਿੰਦਰਪਾਲ ਗੁਪਤਾ ਜੀ, ਉਹਨਾਂ ਨੂੰ ਯਾਦ ਕਰਕੇ ਹੀ, ਉਹਨਾਂ ਦੀ ਬਦੌਲਤ ਹੀ ਜਿਹੜਾ ਵਾ ਸ਼ੁਰੂਆਤ ਕਰ ਰਿਹਾ ਵਾਂ ਜੀ। ਸ਼ੁਕਰੀਆ ਜੀ, ਧੰਨਵਾਦ।
ਕਪੂਰ ਸਾਹਿਬ, ਤੁਸੀਂ ਸਮਾਜ ਸੇਵਕ ਵੀ ਹੋ ਔਰ ਸਿਆਸੀ ਗਲਿਆਰਿਆਂ ਦੇ ਵਿੱਚ ਵੀ ਤੁਹਾਡੇ ਨਾਮ ਦੀ ਗੂੰਜ ਹੈ। ਮੇਰਾ ਪਹਿਲਾ ਸਵਾਲ ਹੀ ਤੁਹਾਨੂੰ ਇਹ ਹੈ ਕਿ ਤੁਸੀਂ ਕਾਫੀ ਦੌਰ ਦੇਖੇ ਨੇ ਸਿਆਸਤ ਦੇ, ਸਮਾਜ ਦੇ ਵਿੱਚ ਵਿਚਰਦਿਆਂ ਹੋਇਆਂ। ਅੱਜ ਦੀ ਰਾਜਨੀਤੀ ਨੂੰ ਤੇ ਪਹਿਲਾਂ ਦੀ ਰਾਜਨੀਤੀ ਨੂੰ ਕਿ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਸਰ, ਪਹਿਲਾਂ ਦੀ ਰਾਜਨੀਤੀ ਜਿਹੜੀ ਹੈ ਉਹਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਆਪਸੀ ਜਿਹੜਾ ਉਹਨਾਂ ਦਾ ਆਪਣਾ ਜਿਹੜਾ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਉਹਨਾਂ ਦਾ ਆਪਣਾ ਮਤਲਬ ਉਹ ਨਹੀਂ ਸੀ ਹੁੰਦਾ।
ਜੀ।
ਉਹ ਲੋਕ ਜਿਹੜੇ ਆ ਪੁਰਾਣੇ ਜਿਹੜੇ ਲੀਡਰ ਸਨ, ਲੀਡਰ ਲੋਕ ਸੀ, ਉਹ ਵਾਕਈ ਹੀ ਲੀਡਰ ਹੁੰਦੇ ਸਨ।
ਜੀ।
ਉਹ ਜਿਹੜੇ ਆ ਲੋਕਾਂ ਦੇ ਨਾਲ ਜੁੜੇ ਹੁੰਦੇ ਸੀਗੇ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਉਹ ਇੱਕ ਸੇਵਾਦਾਰ ਦੇ ਤੌਰ ਦੇ ਉੱਤੇ ਹੀ ਕੰਮ ਕਰਦੇ ਸਨ, ਲੋਕਾਂ ਦੇ ਨਾਲ ਜੁੜੇ ਹੋਏ ਸਨ।
ਜੀ।
ਇਸ ਕਰਕੇ ਪੁਰਾਣੇ ਲੋਕਾਂ ਨੂੰ ਅੱਜ ਵੀ ਜਾਣਿਆ ਜਾਂਦਾ ਵਾ। ਜਿਹੜੇ ਵੀ ਪੁਰਾਣੇ ਸਾਡੇ ਜਿਹੜੇ ਆ ਸੀਨੀਅਰ ਜਿਹੜੇ ਰਹੇ ਹੋਏ ਨੇ, ਆਗੂ ਰਹੇ ਆ, ਉਹਨਾਂ ਸਾਰਿਆਂ ਨੂੰ ਉਹਨਾਂ ਦੇ ਕੰਮਾਂ ਦੇ ਕਰਕੇ ਜਾਣਿਆ ਜਾਂਦਾ ਕਿ ਉਹਨਾਂ ਨੇ ਕੰਮ ਹੀ ਬਹੁਤ ਜ਼ਿਆਦਾ ਕੀਤੇ ਸੀਗੇ, ਬਗੈਰ ਕਿਸੇ ਦਵੇਸ਼ ਤੋਂ, ਬਗੈਰ ਕਿਸੇ ਭੇਦਭਾਵ ਤੋਂ, ਕਿਸੇ ਨੇ ਵੋਟ ਪਾਈ ਹੈ ਜਾਂ ਨਹੀਂ ਪਾਈ, ਇਹਨਾਂ ਸਾਰੀ ਚੀਜ਼ਾਂ ਤੋਂ ਹਟ ਕੇ ਜਿਹੜਾ ਵਾ ਉਹ ਕੰਮ ਕਰਦੇ ਸੀ, ਹਰ ਇੱਕ ਦਾ ਕੰਮ ਕਰਦੇ ਸੀਗੇ।
ਜੀ।
ਸੋ ਉਹ ਸਮੇਂ ਇਸ ਕਰਕੇ ਵਧੀਆ ਲੱਗਦਾ ਸੀਗਾ ਕਿ ਉਦੋਂ ਲੋਕਾਂ ਦੀ ਸੁਣਵਾਈ ਜ਼ਿਆਦਾ ਹੋ ਜਾਂਦੀ ਸੀਗੀ, ਲੋਕਾਂ ਦੀ ਅਪਰੋਚ ਜਿਹੜੀ ਹੈ ਉਹ ਜਿਹੜੇ ਲੀਡਰ ਸਾਹਿਬਾਨ ਹੈ ਉਹਨਾਂ ਤੱਕ ਜਲਦੀ ਹੋ ਜਾਂਦੀ ਸੀਗੀ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਹੈ ਕਿਤੇ ਨਾ ਕਿਤੇ ਕਮੀ ਹੈ ਕਿ ਲੋਕਾਂ ਦੀ ਜਿਹੜੀ ਅਪਰੋਚ ਹੈ ਉਹ ਅਫਸਰ ਸਾਹਿਬਾਨ ਤੱਕ, ਲੀਡਰ ਸਾਹਿਬਾਨ ਤੱਕ ਨਹੀਂ ਪਹੁੰਚ ਪਾਉਂਦੀ।
ਜੀ।
ਤੇ ਕੁਝ ਮੈਂ ਵੀ ਸਮਝ ਸਕਦਾ ਵਾਂ ਕਿ ਲੋਕਾਂ ਦਾ ਜਿਹੜਾ ਵਾ, ਜਿਹੜੇ ਲੀਡਰਸ ਲੋਕ ਨੇ ਜਾਂ ਦੂਸਰੇ ਜਿਹੜੇ ਉਹ ਲੋਕ ਆ, ਉਹਨਾਂ ਦਾ ਕੁਝ ਆਪਣਾ ਮਤਲਬ ਵੀ ਹੋ ਸਕਦਾ ਵਾ।
ਜੀ। ਕਪੂਰ ਸਾਹਿਬ, ਆਪਾਂ ਗੱਲ ਕਰਾਂਗੇ ਵਾਰਡ ਲੈਵਲ ਤੋਂ ਕਿ ਵੋਟਰ ਅੱਜ ਦੇ ਟਾਈਮ 'ਚ ਠੱਗਿਆ ਠੱਗਿਆ ਮਹਿਸੂਸ ਕਰਦਾ ਹੈ ਔਰ ਲੋਕ ਉਹੀ ਲੋਕ ਵੋਟ ਪਾਉਂਦੇ ਨੇ, ਪਰ ਜਦੋਂ ਕਿਉਂਕਿ ਮਸਲੇ ਗਲੀਆਂ ਦੇ, ਨਾਲੀਆਂ ਦੇ, ਚਾਹੇ ਉਹ ਬਿਜਲੀ ਨੂੰ ਲੈ ਕੇ ਹੋਣ ਜਾਂ ਵਾਟਰ ਸਪਲਾਈ ਨੂੰ ਲੈ ਕੇ ਹੋਣ, ਤਾਂ ਅਕਸਰ ਹੀ ਅਸੀਂ ਦੇਖਦੇ ਹਾਂ ਅਖਬਾਰਾਂ ਦੇ ਵਿੱਚ, ਚੈਨਲਾਂ ਦੇ ਉੱਤੇ ਇਹ ਚੀਜ਼ ਦੇ ਮੁੱਦੇ ਉੱਠਦੇ ਰਹਿੰਦੇ ਨੇ।
ਜੀ ਜੀ।
ਪਰ ਸਾਡੇ ਦੇਸ਼ ਨੂੰ ਆਜ਼ਾਦ ਹੋਏ ਨੂੰ ਇੰਨੇ ਸਾਲ ਹੋ ਗਏ ਨੇ, ਪਰ ਇਹ ਮਸਲੇ ਹੱਲ ਨਹੀਂ ਹੁੰਦੇ। ਕਿਉਂ ਵੋਟਰ ਦੇ ਨਾਲ ਇਹ ਧੋਖਾ ਹੁੰਦਾ ਹੈ? ਕਿਉਂ ਜਿਹੜਾ ਇਹ ਬਾਰ-ਬਾਰ ਉਹ ਜਿਹੜੇ ਮਸਲੇ ਆਉਂਦੇ ਨੇ? ਮੈਂ ਤੇ ਬੇਨਤੀ ਕਰਾਂਗਾ ਕਿ ਤੁਸੀਂ ਦਰਸ਼ਕਾਂ ਨੂੰ ਉਹਨਾਂ ਦੇ ਹੱਕ ਜ਼ਰੂਰ ਦੱਸੋ ਕਿ ਕਿਵੇਂ ਉਹ ਲੋਕ ਜਿਹੜੇ ਉਹ ਆਪਣੇ ਇੱਕ ਕੌਂਸਲਰ ਕੋਲੋਂ ਜਾਂ ਆਪਣੇ ਸਰਪੰਚ ਕੋਲੋਂ ਕਿੱਦਾਂ ਕੰਮ ਕਰਵਾ ਸਕਦੇ ਆ।
ਸੋ ਇਸ ਦੇ ਵਿੱਚ ਅਸੀਂ ਕਿਸੇ ਵੀ ਪਾਰਟੀ ਦੇ ਬਾਰੇ ਕੋਈ ਗੱਲ ਨਹੀਂ ਕਰ ਸਕਦੇ, ਕਿਉਂਕਿ ਸਾਰੀਆਂ ਪਾਰਟੀਆਂ ਜਿਹੜੀਆਂ ਵਾ ਇੱਕੋ ਸਮਾਨ ਹੈ। ਹਰ ਇੱਕ ਤਰੀਕੇ ਦਾ ਜਿਹੜੀ ਪਾਰਟੀ ਆਉਂਦੀ ਉਹ ਆਪਣਾ ਕੰਮ ਕਰਦੀ ਹੈ। ਇਹਦੇ ਵਿੱਚ ਲੋਕਾਂ ਨੂੰ ਜਾਗਰੂਕ ਹੋਣ ਦੀ ਵੀ ਜ਼ਰੂਰਤ ਹੈ। ਦੂਜੀ ਗੱਲ ਜਿਹੜੇ ਆ ਸਾਡੇ ਕੌਂਸਲਰ ਸਾਹਿਬਾਨ, ਮੈਂ ਜਿਸ ਤਰ੍ਹਾਂ ਕਿ ਆਪਾਂ ਅੰਮ੍ਰਿਤਸਰ ਦੀ ਗੱਲ ਕਰਦੇ ਹਾਂ, ਅੰਮ੍ਰਿਤਸਰ ਦੇ ਵਿੱਚ ਸਾਡੀਆਂ 85 ਵਾਰਡਾਂ ਹੈਗੀਆਂ। ਜੇ 85 ਵਾਰਡਾਂ ਹੈਗੀਆਂ ਤੇ 85 ਵਾਰਡਾਂ ਦੇ ਵਿੱਚ ਹਰ ਇੱਕ ਜਿਹੜਾ ਵਾ ਉਹ ਸਾਡਾ ਇੱਕ ਕੌਂਸਲਰ ਸਾਹਿਬਾਨ ਵੀ ਹੈ। ਸੋ ਕੌਂਸਲਰ ਸਾਹਿਬਾਨ ਜਿਹੜਾ ਵਾ ਉਹ ਸਾਡੇ ਉਸ ਮੁਹੱਲੇ ਦਾ, ਉਸ ਇਲਾਕੇ ਦਾ ਇੱਕ ਮੋਹਤਬਰ ਬੰਦਾ ਹੁੰਦਾ ਵਾ, ਜਿਹਦੇ ਕੋਲ ਕਿ ਲੋਕਾਂ ਨੇ ਆਪਣੇ ਕੰਮ ਲੈ ਕੇ ਜਾਣੇ ਆ। ਸੋ ਜੇ ਸਾਡਾ ਜਿਹੜਾ ਵਾ ਕੌਂਸਲਰ ਸਾਹਿਬਾਨ ਵਾ ਉਹ ਲੋਕਾਂ ਦੇ ਕੰਮ ਤੇ ਬਿਨਾਂ ਕਿਸੇ ਭੇਦਭਾਵ ਤੋਂ ਕਰੀ ਜਾਏਗਾ, ਜਿਹੜੀਆਂ ਕਿ ਲੋਕਾਂ ਦੀਆਂ ਮੂਲਭੂਤ ਸੁਵਿਧਾਵਾਂ ਵਾ, ਜਿਨ੍ਹਾਂ ਦੀ ਜ਼ਰੂਰਤ ਆਪਾਂ ਮਹਿਸੂਸ ਕਰਦੇ ਹਾਂ ਕਿ ਉਹਨਾਂ ਨੂੰ ਪਾਣੀ ਦੀ ਅਵੇਲੇਬਿਲਟੀ ਨਹੀਂ ਹੁੰਦੀ, ਪਾਣੀ ਨਹੀਂ ਮਿਲਦਾ ਹੈਗਾ ਵਾ, ਪਾਣੀ ਦੀ ਇੱਕ ਦਿੱਕਤ ਆਉਂਦੀ ਹੈ, ਬਿਜਲੀ ਜਿਹੜੀ ਹੈ ਕਾਫੀ ਆ ਜਾਂਦੀ ਹੈ, ਬਿਜਲੀ ਦੀ ਦਿੱਕਤ ਆਉਂਦੀ ਹੈ, ਜਾਂ ਸੜਕਾਂ ਜਿਹੜੀਆਂ ਟੁੱਟੀਆਂ ਹੋਈਆਂ ਵਾ, ਜਾਂ ਹੋਰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ, ਜਾਂ ਯਾਤਾਯਾਤ ਦੀਆਂ ਜਿਹੜੀਆਂ ਪ੍ਰੋਬਲਮਸ ਹੈਗੀਆਂ ਵਾ, ਇਹ ਕਾਫੀ ਤਰ੍ਹਾਂ ਦੀ ਮੁਸ਼ਕਲਾਂ ਆਉਂਦੀਆਂ ਵਾ। ਜੇ ਕੌਂਸਲਰ ਸਾਹਿਬਾਨ ਸਾਰੇ ਦੇ ਸਾਰੇ ਹੀ ਮਿਲ ਕੇ ਇਹ ਕੰਮ ਨੂੰ ਕਰਨ ਤੇ ਮੈਨੂੰ ਨਹੀਂ ਲੱਗਦਾ ਹੈਗਾ ਕਿ ਕੋਈ ਵੀ ਸਮੱਸਿਆ ਜਿਹੜੀ ਉਹ ਰਹਿ ਸਕਦੀ ਹੈ, ਕਿਉਂਕਿ ਇਹ ਸਮੱਸਿਆਵਾਂ ਜਿਹੜੀਆਂ ਸਾਡੀਆਂ ਵਾ ਸ਼ੁਰੂ ਤੋਂ ਜੜ ਜਿਹੜੀ ਜ਼ਮੀਨੀ ਤੌਰ ਦੇ ਉੱਤੇ ਜੁੜੀਆਂ ਹੋਈਆਂ ਵਾ। ਜਦੋਂ ਆਪਾਂ ਜ਼ਮੀਨੀ ਤੌਰ ਦੇ ਉੱਤੇ ਵਰਕਰਾਂ ਦੇ ਨਾਲ ਕੰਮ ਕਰਾਂਗੇ, ਇਹ ਸਾਰੇ ਮੁਸ਼ਕਲਾਂ ਨੂੰ ਜਦੋਂ ਅਸੀਂ ਆਪ ਮਿਲ ਕੇ ਹੀ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਮੈਨੂੰ ਨਹੀਂ ਲੱਗਦਾ ਕਿ ਇਹ ਮੁਸ਼ਕਲਾਂ ਜਿਹੜੀਆਂ ਦੂਰ ਨਹੀਂ ਹੋ ਸਕਦੀਆਂ। ਪਰ ਇਹਦੇ ਵਾਸਤੇ ਸਿਰਫ ਆਪਾਂ ਜੇ ਗੱਲ ਕਰੀਏ ਕਿ ਸਿਰਫ ਕੌਂਸਲ ਸਾਹਿਬਾਨ ਹੀ ਹੈ, ਸਿਰਫ ਕੌਂਸਲ ਸਾਹਿਬਾਨ ਹੀ ਜ਼ਿੰਮੇਵਾਰ ਨਹੀਂ ਹੁੰਦੇ। ਇਹਦੇ ਲਈ ਕੌਂਸਲ ਸਾਹਿਬਾਨ ਨੂੰ ਬਾਕੀ ਜਿਹੜੇ ਸਾਰੇ ਲੋਕ ਹੈਗੇ ਨੇ, ਜਿਨ੍ਹਾਂ ਨੇ ਉਹਨਾਂ ਨੂੰ ਆਪਾਂ ਆਪਣਾ ਮੋਤਬਰ ਚੁਣਿਆ ਵਾ ਜਾਂ ਜਿਨ੍ਹਾਂ ਨੂੰ ਵੋਟ ਪਾਈ ਜਾਂ ਨਹੀਂ ਪਾਈ, ਸਾਰਿਆਂ ਨੂੰ ਜਿਹੜੇ ਸਾਡੇ ਕੌਂਸਲ ਸਾਹਿਬਾਨ ਆ ਉਹਨਾਂ ਦੇ ਨਾਲ ਸਹਿਯੋਗ ਦੇ ਕੇ ਕੰਮ ਕਰਵਾਉਣਾ ਚਾਹੀਦਾ ਵਾ। ਜਿਹੜੀ ਕੋਈ ਮੁਸ਼ਕਲ ਦਿੱਕਤ ਆਉਂਦੀ ਹੈ ਉਹਨਾਂ ਨੂੰ ਕੰਮ ਦੱਸਣ ਤੇ ਕੰਮ ਕਰਵਾਉਣ।
ਕਪੂਰ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਭਾਰਤ ਕਿੱਦਾਂ ਦੀ ਰਾਜਨੀਤੀ ਦੇਖਦੇ ਹੋ? ਭਾਰਤ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਰਾਜਨੀਤਿਕ ਬਦਲਾਅ ਬਹੁਤ ਹੋਏ ਨੇ, ਆਉਣ ਵਾਲੇ ਸਮੇਂ ਦੇ ਵਿੱਚ ਰਾਜਨੀਤੀ ਤੌਰ ਤੇ ਭਾਰਤ ਦਾ ਭਵਿੱਖ ਕਿੱਦਾਂ ਦੇਖਦੇ ਹੋ ਤੁਸੀਂ?
ਸੋ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਰਾਜਨੀਤੀ ਦਾ ਜਿਹੜਾ ਭਵਿੱਖ ਬਹੁਤ ਸੋਹਣਾ ਵੇਖਦਾ ਵਾਂ, ਕਿਉਂਕਿ ਅਸੀਂ ਹਮੇਸ਼ਾ ਹੀ ਇੱਕ ਗੱਲ ਕਹਿੰਦੇ ਹਾਂ ਕਿ ਜਿਹੜੀ ਦੇਸ਼ ਦੀ ਜਿਹੜੀ ਬਾਗਡੋਰ ਹੈ, ਜਿਹੜੀ ਰਾਜ ਦੀ ਬਾਗਡੋਰ ਹੈ, ਉਹ ਯੁਵਾ ਦੇ ਵਿੱਚ ਹੋਣੀ ਚਾਹੀਦੀ ਹੈ। ਉਹਨਾਂ 'ਚ ਐਨਰਜੀ ਜ਼ਿਆਦਾ ਹੁੰਦੀ ਹੈ, ਉਹ ਕੰਮ ਕਰਨ ਦੇ ਵਿੱਚ ਜ਼ਿਆਦਾ ਕਾਬਲੀਅਤ ਮਹਿਸੂਸ ਕਰਦੇ ਆ। ਜਿਹੜੇ ਸੀਨੀਅਰਸ ਹੁੰਦੇ ਆ ਉਹਨਾਂ ਕੋਲ ਐਕਸਪੀਰੀਅੰਸ ਜ਼ਿਆਦਾ ਹੁੰਦਾ ਵਾ, ਜਿਹੜੇ ਯੁਵਕ ਹੁੰਦੇ ਆ ਉਹਨਾਂ 'ਚ ਜਨੂੰਨ ਜ਼ਿਆਦਾ ਹੁੰਦਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਵਾ ਕਿ ਸਾਡਾ ਆਉਣ ਵਾਲਾ ਜਿਹੜਾ ਟਾਈਮ ਹੈ, ਭਾਰਤ ਜਿਹੜਾ ਵਾ ਇੱਕ ਜਿਸ ਤਰ੍ਹਾਂ ਕਿ ਆਪਾਂ ਕਹਿੰਦੇ ਵੀ ਆ ਕਿ ਸਾਡਾ ਜਿਹੜਾ ਭਾਰਤ ਇੱਕ ਬਹੁਤ ਵੱਡੀ ਸ਼ਕਤੀ ਜਿਹੜੀ ਆ ਉਹ ਬਣਿਆ ਹੋਇਆ ਵਾ, ਉਸੇ ਤਰ੍ਹਾਂ ਹੀ ਸਾਡਾ ਪੰਜਾਬ ਵੀ ਜਿਹੜਾ ਵਾ, ਜਿਹੜੀ ਹੁਣ ਸਾਡੀਆਂ ਸਰਕਾਰਾਂ ਚੱਲ ਰਹੀਆਂ ਵਾ, ਜਿਹੜੀਆਂ ਕੁਰੀਤੀਆਂ ਚੱਲ ਰਹੀਆਂ ਉਹਨਾਂ ਨੂੰ ਦੂਰ ਕਰ ਰਹੇ ਨੇ। ਇਹਨਾਂ ਵਿੱਚ ਸਾਡੇ ਕੌਂਸਲ ਸਾਹਿਬਾਨ, ਸਾਡੇ ਜਿਹੜੇ ਅਫਸਰ ਸਾਹਿਬਾਨ ਹੈਗੇ ਨੇ, ਸਾਡੇ ਜਿਹੜੇ ਪੁਲਿਸ ਡਿਪਾਰਟਮੈਂਟ ਹੈ, ਇਹ ਸਾਰੇ ਦੇ ਸਾਰੇ ਦੇ ਸਹਿਯੋਗ ਦੇ ਨਾਲ ਹੀ ਅਸੀਂ ਕਹਿ ਸਕਦੇ ਹਾਂ ਕਿ ਸਮਾਜ ਜਿਹੜੇ 'ਚ ਬਦਲਾਵ ਆਏਗਾ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਰਾਜਨੀਤਿਕ ਤੌਰ ਦੇ ਉੱਤੇ ਜਿਹੜਾ ਵਾ ਆਪਣੇ ਆਪ ਨੂੰ ਬਹੁਤ ਵਧੀਆ ਮਹਿਸੂਸ ਕਰਾਂਗੇ। ਪਰ ਮਹਿਸੂਸ ਤਦ ਹੀ ਹੋ ਸਕਦਾ ਵਾ ਕਿ ਜਦੋਂ ਅਸੀਂ ਲੋਕ ਸਾਰੇ ਇਹ ਚੀਜ਼ ਨੂੰ ਸਮਝਾਂਗੇ ਕਿ ਅਸੀਂ ਇਹ ਨਾ ਕਹੀਏ ਕਿ ਸਮਾਜ ਹਮਾਰੇ ਲਈ ਕਿਆ ਕਰ ਰਹਾ ਹੈ, ਅਸੀਂ ਇਹ ਸੋਚੀਏ ਕਿ ਅਸੀਂ ਸਮਾਜ ਲਈ ਕੀ ਕਰ ਰਹੇ ਹਾਂ। ਸਾਨੂੰ ਚਾਹੀਦਾ ਵਾ ਕਿ ਅਸੀਂ ਕੌਂਸਲਰ ਸਾਹਿਬਾਨ ਉਹਨਾਂ ਦੇ ਨਾਲ ਉਹਨਾਂ ਦਾ ਸਹਿਯੋਗ ਦਈਏ, ਪੁਲਿਸ ਦਾ ਜਿਹੜੇ ਸਾਹਿਬਾਨ ਹੈਗੇ ਨੇ ਉਹਨਾਂ ਦਾ ਸਹਿਯੋਗ ਦਈਏ, ਜਿਹੜੇ ਜਿਹੜੇ ਸਾਡੇ ਅਫਸਰ ਸਾਹਿਬਾਨ ਹੈਗੇ ਨੇ ਉਹਨਾਂ ਨਾਲ ਆਪਾਂ ਸਹਿਯੋਗ ਦੇ ਕੇ ਜਿਹੜੀਆਂ ਮੁਸ਼ਕਲਾਂ ਹੈਗੀਆਂ ਵਾ ਉਹਨਾਂ ਨੂੰ ਆਪਾਂ ਦੂਰ ਕਰਵਾਈਏ। ਮੈਨੂੰ ਨਹੀਂ ਲੱਗਦਾ ਕਿ ਜੇ ਅਸੀਂ ਅਫਸਰਾਂ ਨੂੰ ਆਪਾਂ ਗੱਲ ਕਵਾਂਗੇ ਜਾਂ ਸਮਝਾਵਾਂਗੇ ਜਾਂ ਦੱਸਾਂਗੇ ਤੇ ਸਾਡੀ ਗੱਲ ਨਾ ਸੁਣੀ ਜਾਵੇ। ਅੱਜ ਤੱਕ ਸੁਣੀਆਂ ਵੀ ਜਾਂਦੀਆਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਜ਼ਿਆਦਾ ਸੁਣੀਆਂ ਜਾਣਗੀਆਂ, ਕਿਉਂਕਿ ਟੈਕਨੋਲੋਜੀ ਐਡਵਾਂਸ ਹੁੰਦੀ ਜਾ ਰਹੀ ਹੈ ਤੇ ਇਹ ਨਾਲ ਸਾਡੇ ਜਿਹੜੀਆਂ ਮੁਸ਼ਕਲਾਂ ਵਾ ਉਹ ਦੂਰ ਜਿਹੜੀਆਂ ਵਾ ਉਹ ਜਲਦੀ ਹੋਇਆ ਕਰਨਗੀਆਂ।
ਸੋ ਇਹ ਸਨ ਕਪੂਰ ਸਾਹਿਬ। ਕਪੂਰ ਸਾਹਿਬ ਨੇ ਜਿਹੜੀ ਗੱਲ ਕਹੀ ਹੈ, ਦਰਸ਼ਕੋ, ਸਾਨੂੰ ਇਸ ਤੇ ਧਿਆਨ ਦੇਣ ਦੀ ਲੋੜ ਹੈ ਕਿ ਕੱਲਾ ਅਸੀਂ ਆਪਣੇ ਕੌਂਸਲਰਾਂ ਤੇ, ਆਪਣੇ ਮੰਤਰੀਆਂ ਤੇ, ਆਪਣੇ ਪ੍ਰਸ਼ਾਸਨ ਤੇ ਨਹੀਂ, ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ, ਅਸੀਂ ਵੀ ਉਸ ਨੂੰ ਨਿਭਾਈਏ।